ਜੀ, ਆਪਾਂ ਲੱਗੇ ਹਾਂ ਭੜਥੇ ਨੂੰ ਤੜਕਾ ਲਾਉਣ। ਇੱਧਰ ਹੈਗਾ ਆਪਣੇ ਕੋਲ ਭੜਥਾ, ਇੱਧਰ ਹੈਗੇ ਆਪਣੇ ਕੋਲ ਪਿਆਜ਼, ਤੇ ਪਿਆਜ਼ ਆਪਾਂ ਕੱਟ ਲਏ। ਇੱਧਰ ਹੈਗੇ ਆਪਣੇ ਕੋਲ ਟਮਾਟਰ, ਇੱਧਰ ਹੈਗੀਆਂ ਹਰੀਆਂ ਮਿਰਚਾਂ। ਤੇ ਇਹਨਾਂ ਸਾਰਿਆਂ ਨੂੰ ਅੱਜ ਨਾ ਮੈਂ ਜਿਹੜੇ ਬੈਂਗਣ ਸੀਗੇ ਨਾ, ਇਹਨਾਂ ਨੂੰ ਛਿਲਕੇ ਉਤਾਰ ਕੇ, ਕੱਟ ਕੇ ਤੇ ਪਾਣੀ 'ਚ ਉਬਾਲ ਕੇ ਬਣਾਇਆ। ਮੇਰੇ ਕੋਲ ਨਾ ਟਾਈਮ ਘੱਟ ਸੀਗਾ, ਉੱਪਰ ਹਵਾ ਬੜੀ ਚੱਲਦੀ ਸੀਗੀ। ਵੈਸੇ ਮੈਂ ਭੁੰਨਦੀ ਹੁੰਦੀ ਹਾਂ ਚੁੱਲ੍ਹੇ 'ਤੇ, ਪਰ ਅੱਜ ਮੈਂ ਚੁੱਲ੍ਹੇ 'ਤੇ ਨਹੀਂ ਭੁੰਨੇ, ਵੀ ਮਤਲਬ ਅੱਗ ਬਾਲ ਕੇ ਨਾ ਜਿੱਦਾਂ ਲੱਕੜਾਂ ਦੀ, ਉਹਦੇ 'ਤੇ ਬੜੇ ਸੋਹਣੇ, ਉਹ ਥੋੜ੍ਹਾ ਜਿਹਾ ਟੇਸਟ 'ਚ ਤਾਂ ਫਰਕ ਪੈਂਦਾ ਵੈਸੇ, ਉਹ ਜ਼ਿਆਦਾ ਟੇਸਟੀ ਬਣਦੇ ਨੇ। ਤੇ ਪਰ ਹੁਣ ਇਹ ਆਪਾਂ ਤੜਕਾ ਚੰਗੀ ਤਰ੍ਹਾਂ ਭੁੰਨਾਂਗੇ ਤੇ ਇਹਨਾਂ ਨੂੰ ਵੀ ਚੰਗੀ ਤਰ੍ਹਾਂ ਵਿੱਚ ਭੁੰਨਾਂਗੇ ਤੇ ਇਹ ਵਧੀਆ ਬਣ ਜਾਣਗੇ, ਉਸੇ ਤਰ੍ਹਾਂ ਦਾ ਹੀ ਟੇਸਟ ਆਵੇਗਾ। ਤੇ ਉਹਦੇ ਲਈ ਆਪਾਂ ਤੜਕਾ ਸਾਰਾ ਤਿਆਰ ਕਰ ਲਿਆ ਤੇ ਹਲਕਾ ਫੁਲਕਾ। ਤੇ ਇੱਧਰ ਆਪਣਾ ਘਿਓ ਹੋ ਗਿਆ ਗਰਮ, ਤੇ ਹੁਣ ਆਪਾਂ ਦੇਖਦੇ ਹਾਂ ਵੀ ਪਾਤੇ ਆਪਾਂ ਗੰਢੇ। ਘਿਓ ਦਾ ਕੋਈ ਨਹੀਂ ਹੁੰਦਾ, ਜੇ ਘਿਓ ਤੁਹਾਨੂੰ ਘੱਟ ਲੱਗੇ, ਆਪਾਂ ਬਾਅਦ 'ਚ ਵੀ ਘਿਓ ਪਾ ਸਕਦੇ ਹਾਂ। ਹੁਣ ਪਹਿਲਾਂ ਆਪਾਂ ਇਹਨਾਂ ਗੰਢਿਆਂ ਨੂੰ ਚੰਗੀ ਤਰ੍ਹਾਂ ਭੁੰਨਾਂਗੇ ਤੇ ਭੁੰਨਣ ਤੋਂ ਬਾਅਦ ਫਿਰ ਪਾਵਾਂਗੇ ਹਰੀਆਂ ਮਿਰਚਾਂ ਤੇ ਟਮਾਟਰ। ਜਦੋਂ ਅੱਧ ਭੁੰਨੇ ਜਿਹੇ ਹੋ ਗਏ ਨਾ, ਉਦੋਂ ਫਿਰ ਆਪਾਂ ਜਿਹੜੇ ਬੈਂਗਣ ਨੇ ਉਹਨਾਂ ਨੂੰ ਵੀ ਚੰਗੀ ਤਰ੍ਹਾਂ ਭੁੰਨਾਂਗੇ ਤੇ ਇਹ ਬਹੁਤ ਹੀ ਜ਼ਿਆਦਾ ਵਧੀਆ ਬਣ ਜਾਣਗੇ। ਐਂ ਜਿਹੜਾ ਰੜਿਆ ਰੜਿਆ ਜਿਹਾ ਭੜਥਾ ਨਾ, ਉਹ ਬਹੁਤ ਸਵਾਦ ਲੱਗਦਾ।